ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ, ਬੱਚਾ ਆ ਗਿਆ ਮਗਰ ਵੱਛੀ, ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਦੋਵੇਂ ਵੈੜਾਂ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਪੂਰਾ ਵਧੀਆ ਵੀਰੇ।
ਬਾਈ ਜੀ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਪਿੰਡ ਸੇਖਾ ਵੀਰੇ, ਮਾਨ ਪੱਤੀ ਤੇ ਲਵੇ ਆਪਾਂ ਨੂੰ ਜਾਣੀ ਇੱਧਰ ਝਲੂਰ ਪੈ ਗਿਆ, ਇੱਧਰੋਂ ਰੰਗੀਆਂ
ਹੂੰ ਠੀਕ ਹੈ, ਝਲੂਰ, ਰੰਗੀਆਂ ਤੇ ਫਰਵਾਹੀ ਵੀ ਨੇੜੇ ਆ ਨਾ।
ਤੇ ਇੱਧਰ ਬਰ ਹਾਂ ਬਰਨਾਲਾ ਆਪਾਂ ਨੂੰ ਅੱਠ ਕਿਲੋਮੀਟਰ ਹੈ।
ਬਰਨਾਲਾ ਅੱਠ ਕਿਲੋਮੀਟਰ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਬਾਹਠ ਅੱਠ ਸੌ ਚਾਰ ਤਰੇਹਠ ਨੌ ਸੌ ਸਤਾਹਠ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਨਾਮ ਬਾਈ ਕੀ ਆਪਣਾ?
ਨਾਮ ਆਪਣਾ ਸੋਨੀ ਹੈ ਵੀਰੇ।
ਠੀਕ ਹੈ ਵੀਰੇ। ਤੇ ਕਿਹੜੀ ਵੈੜ ਤੋਂ, ਤਾਜੀ ਸੂਈ ਤੋਂ ਸ਼ੁਰੂ ਕਰ ਦਈਏ?
ਹਾਂ ਹਾਂ ਵੀਰੇ, ਆਹ ਤਾਜੀ ਸੂਈ ਹੋਈ ਵੈੜ।
ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਪਲੂਣ ਸੂਈ ਵੀ ਆ, ਪਹਿਲੇ ਸੂਏ।
ਪਲੂਣ ਸੂਈ ਆ।
ਹਾਂ, ਇਹ ਪਰਸੋਂ ਰਾਤ ਨੂੰ ਸੂਈ ਆ ਵੀਰੇ।
ਕਦੋਂ ਸੂਈ ਆ ਬਾਈ? ਪਰਸੋਂ ਰਾਤ ਨੂੰ। ਤੇ ਬੱਚਾ ਕੀ ਆ ਗਿਆ ਬਾਈ ਮਗਰ ਇਹਦੇ?
ਹਾਂਜੀ, ਪਿੱਛੇ ਬੱਚੀ ਆ ਵੀਰੇ।
ਬੱਸੀ ਬੜੀ ਚੰਗੀ ਆ ਗਈ ਹੈ ਨਾ।
ਹਾਂ, ਪੂਰੀ ਵਧੀਆ ਵੀਰੇ।
ਸੀਮਣ ਬਾਰੇ ਤਾਂ ਨਹੀਂ ਪਤਾ ਬਾਈ ਜੀ?
ਨਾ ਸੀਮਨ ਦਾ ਆਪਾਂ ਨੂੰ ਕੋਈ ਪਤਾ ਨਹੀਂ ਵੀਰੇ ਐਵੇਂ।
ਠੀਕ ਆ, ਸੀਮਣ ਬਾਰੇ ਬਾਈ ਕਹਿੰਦਾ ਪਤਾ ਨਹੀਂ, ਬਾਕੀ ਕੁਆਲਿਟੀ ਬੱਚੇ ਚੈੱਕ ਕਰ ਸਕਦੇ ਨੇ। ਬੇਲ ਬੂਲ ਬਹੁਤ ਆ ਬੱਚੇ ਦੀ ਹੈ ਨਾ ਹੁਣੀ।
ਹਾਂ ਵੀਰੇ ਪੂਰੀ।
ਹੂੰ ਸਹੀ ਗੱਲ ਆ। ਤੇ ਬਾਈ ਕਿੰਨਾ ਕੁ ਬੋਲਾ ਜਾਂ ਦੁੱਧ ਕਹਦੀ ਹਾਜ਼ਰ ਆ ਹੁਣ?
ਵੀਰੇ ਬੌਲਾ ਹੁਣ ਤੂੰ ਮੰਨ ਕੇ ਚੱਲ ਪਰਸੋਂ ਦੀ ਸੂਈ ਥੱਲੇ ਚੌਦਾਂ ਕਿਲੋ ਹੋਣਾ ਇਸ ਟਾਈਮ ਰੈਡੀ ਆ।
ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ, ਕਰ ਸਕਦਾ?
ਜਿਹੇ ਜਾਂ ਚਾਰ ਟਾਈਮ ਤਸੱਲੀ ਕਰਕੇ ਲੈ ਕੇ ਜਾਵੇ ਉਹਦੀ
ਠੀਕ ਆ। ਇਹਨੂੰ ਕਰਿਓ ਇੱਧਰ ਨੂੰ ਮਾੜਾ ਜਿਹਾ, ਆਪਾਂ ਦਿਖਾਈਏ ਬਾਈ ਥਣ ਲੇਵਾ ਜਾਂ ਕਰਮ ਵਾਲੀ ਦਾ ਵੀ ਕਿਸ ਤਰ੍ਹਾਂ ਦਾ।
ਖੁਦ।
ਥਣ ਬਹੁਤ ਚੰਗਾ ਆ ਗਿਆ ਨਾ।
ਹਾਂ, ਗੁਲਾਬੀ ਥਣ ਨੇ ਵੀਰੇ ਪੂਰੇ ਵਧੀਆ।
ਹੂੰ ਗੁਲਾਬੀ ਬਾਈ ਥਣ ਆ ਗਏ, ਬਹੁਤ ਚੰਗੇ ਥਣ ਕਹਿ ਸਕਦੇ ਆ। ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਲੇਵਾ ਟਾਈਟ ਆ ਗਿਆ, ਫਿਕਸ ਅੱਡਰ ਕਹਿ ਸਕਦੇ ਆ ਕਰਮ ਵਾਲੀ ਨੂੰ। ਬਾਕੀ ਬੱਚਾ ਵੀ ਬਹੁਤ ਚੰਗਾ ਪਾਇਆ।
ਪੱਚੀ ਲੀਟਰ ਦੁੱਧ ਦੇ ਦੂ ਵੀਰੇ ਆਰਾਮਦਾਰੀ ਨਾਲ।
ਠੀਕ ਹੈ ਬਾਈ।
ਹਾਂ ਹਾਂ, ਵੱਡੀ ਆ ਗਈ ਪੂਰੀ, ਆਪਣਾ ਛੇ ਫੁੱਟ ਕੱਦ ਹੈਗਾ ਪੂਰੀ ਜਾਣੀ ਦੀ ਆਪਣੇ ਲਵੇ ਦੇਖ ਲੈ ਤੂੰ, ਪੂਰਾ ਫੁੱਲ ਸਾਈਜ਼ ਆ।
ਬਾਕੀ ਬੇਲ ਬੂਲ ਬਹੁਤ ਆਣਾ ਬਾਈ। ਸਹੀ ਗੱਲ ਆ, ਤੇਰੇ ਬਰੋਬਰ ਆਉਂਦੀ ਆ ਨਾ।
ਹਾਂ,
ਕਿਆ ਬਾਤ ਆ। ਤੇ ਖੋਲਿਓ ਬਾਈ ਮੜੀ, ਤੋਰ ਦੋ ਖੋਲ ਕੇ। ਰੰਗ ਰੂਪ ਆਪਾਂ ਨੇ ਇਹਦਾ ਨੇੜਿਓਂ ਚੈੱਕ ਕਰਵਾਉਣਾ ਕਰਮ ਵਾਲੀ ਦਾ ਬਾਈ। ਤੇ ਚਾਰੂ ਚਰੂ ਬਹੁਤ ਲੱਗਦੀ ਆ ਨਾ।
ਚਾਰੂ ਪੂਰੀ ਫੁੱਲ ਆ ਵੀਰੇ।
ਹੂੰ ਲੈ ਫੇਸ ਵਗੈਰਾ ਬਾਈ ਚੈੱਕ ਕਰ ਸਕਦਾ। ਰੋਕ ਦਿਓ ਬਾਈ ਮਾੜਾ ਜਿਹਾ ਇੱਧਰ, ਆਪਾਂ ਫੇਸ ਵਗੈਰਾ ਚੈੱਕ ਕਰਾਉਣਾ ਖੜਾ ਕੇ। ਲੈ ਬਾਈ ਬੋਦੀ ਬਾਦੀ ਚੈੱਕ ਕਰ ਸਕਦੇ ਆ, ਇੱਕ ਨੰਬਰ ਆ। ਥੋੜਾ ਜਿਹਾ ਬੱਚੇ ਦਾ ਵੀ ਕਰਦੀ ਆ, ਕਿਉਂਕਿ ਤਾਜ਼ਾ ਸੂਆ ਪਸ਼ੂ ਕਰਦਾ ਹੀ ਆ ਕਿ ਨਹੀਂ ਬਾਈ?
ਹਾਂਜੀ ਹਾਂ,
ਹੂੰ ਲੈ ਫੇਸ ਬਾਈ ਚੈੱਕ ਕਰੋ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ। ਚਮਕ ਦਮਕ ਦੀ ਗੱਲ ਕਰੀਏ ਫੁੱਲ ਆ, ਵੇਲ ਬਹੁਤ ਆ। ਕੋਈ ਵੀ ਛੋਟੀ ਜਿਹੀ ਮੰਨ ਕੇ ਨਾ ਆਇਓ ਕਿ ਨਹੀਂ ਬਾਈ?
ਨਾ ਛੋਟੀ ਨਹੀਂ ਹੈਗੀ ਵੀਰੇ।
ਹੂੰ ਤੇ ਮੁੱਲ ਬਾਈ ਇਹਦਾ ਫਿਰ ਕੀ ਰਹੂਗਾ ਲੈਣ ਦੇਣ?
ਮੁੱਲ ਯਾਰ ਲੈਣ ਦੇਣ ਤੂੰ ਮੰਨ ਕੇ ਚੱਲ ਨੱਬੇ ਹਜ਼ਾਰ ਰੁਪਇਆ ਵੀਰੇ।
ਖੋਜੂ ਥੋੜਾ ਘਣਾ ਮਾਨਤਾ।
ਬਸ ਆਪਾਂ ਜਾਣੀ ਦੀ ਮਾਣ ਤਾਣ ਹੀ ਕਰਨਾ, ਇਹਦੇ ਚ ਕੋਈ ਬਾਹਲਾ ਨਹੀਂ ਹੈਗਾ।
ਠੀਕ ਹੈ ਬਾਈ, ਲੈਣ ਦੇਣ ਮੁੱਲ ਹੀ ਆ ਬਾਈ ਕਹਿੰਦਾ ਵੀ ਬਾਹਲਾ ਮੁੱਲ ਬਾਈ ਕਹਿੰਦਾ ਮੈਂ ਪਹਿਲੇ ਨਹੀਂ ਕਰਿਆ, ਦੇਣ ਲੈਣੀ ਕਰਿਆ।
ਹਾਂਜੀ
ਬਾਕੀ ਹੁਣ ਬੱਚਾ ਬਾਈ ਦੇਖ ਸਕਦੇ ਹੋ, ਬਾਹਲਾ ਚੰਗਾ ਤਿਆਰ ਹੋਊਗਾ ਕਿ ਨਹੀਂ ਬਾਈ?
ਹਾਂ ਵੀਰੇ, ਬੱਚੀ ਪੂਰੀ ਟੌਪ ਦੀ ਆ।
ਹੂੰ ਬਾਕੀ ਛੋਟਾ ਕੰਨ, ਗੁਲਾਬੀ ਦੀ ਬੂਥ ਆ ਬੱਚੇ ਦੀ ਬਾਈ। ਤੇ ਲੇਵਾ ਲੂਵਾ ਆਪਾਂ ਇਹਦਾ ਚੈੱਕ ਕਰਵਾਉਣਾ ਕਰਮ ਵਾਲੀ ਦਾ। ਲੈ ਬਹੁਤ ਸੋਹਣਾ ਫੀਟਿੰਗ ਵਾਲਾ ਲੇਵਾ ਕਹਿ ਸਕਦੇ ਆ। ਬਾਕੀ ਥਣ ਵੀ ਬਹੁਤ ਚੰਗਾ ਲੱਗਿਆ ਵਾ, ਜਿੰਨਾ ਮਗਰ ਨੂੰ ਆ ਲੇਵਾ ਉਨੇ ਮੂਹਰ ਨੂੰ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਤੋਰਨੀ ਆ ਬਾਈ ਤੋਰ ਦੋ, ਨਹੀਂ ਕੋਈ ਗੱਲ ਨਹੀਂ।
ਲੈ ਵੀਰੇ।
ਲੈ ਬਾਈ ਚੈੱਕ ਕਰ ਸਕਦੇ ਹੋ। ਬਾਕੀ ਬਰੀਕੀ ਚ ਬਹੁਤ ਆ ਬਾਈ ਹਨਾ।
ਹਾਂ ਵੀਰੇ,
ਹੂੰ ਹੂੰ ਸਹੀ ਗੱਲ ਆ।
ਲੈ ਬਾਈ, ਇਧਰੋਂ ਵੀ ਚੈੱਕ ਕਰ ਸਕਦੇ ਹੋ, ਥਣ ਥਣ ਨਾ ਇੱਕ ਨੰਬਰ ਆ ਗਿਆ। ਬਾਕੀ ਚੜਾਈ ਚੜੂਈ ਦੀ ਗੱਲ ਕਰੀਏ, ਲੰਬਾਈ ਦੀ ਬੈੜ ਚ ਫੁੱਲ ਆ ਗਈ। ਤੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਆ ਗਈ?
ਦੋ ਨੰਬਰ ਤੇ ਵੀਰੇ ਇਹ ਤੀਜੇ ਸੂਏ ਲਈ ਗੱਭਣ ਹੈ।
ਤੀਜੇ ਸੂਏ ਲਈ।
ਹਾਂ।
ਤੇ ਕਿੰਨਾ ਟਾਈਮ ਬਾਕੀ ਆ ਬਾਈ?
ਇਹ ਅਠਾਈ ਤਰੀਕ ਨੂੰ ਦਿਨ ਪੂਰੇ ਨੇ ਵੀਰੇ ਇਹਦੇ।
ਅਠਾਈ ਤਰੀਕ ਨੂੰ।
ਹਾਂਜੀ।
ਕਿੰਨਾ ਕਹਿੰਦੇ ਦੁੱਧ ਕੱਢਿਆ ਬਾਈ ਤਾਜੀ ਨੇ?
ਦੁੱਧ ਵੀਰੇ ਇਹ ਐਤਕੀ ਤੂੰ ਮੰਨ ਕੇ ਚੱਲ ਤੀਹ ਲੀਟਰ ਦੁੱਧ ਦੇ ਦੇਣਾ ਇਹਨੇ।
ਠੀਕ ਆ।
ਹਾਂ, ਪਿੱਛੇ ਸੂਏ ਬਾਈ ਤੇਈ ਲੀਟਰ ਦੁੱਧ ਹੈਗਾ ਸੀ ਇਹਦੇ ਥੱਲੇ।
ਊਂ ਸਾਊ ਸੀਲ?
ਪੂਰੀ ਜਮਾ ਵੀਰੇ, ਲੈ।
ਕਿਆ ਬਾਤ ਆ ਬਾਈ, ਠੰਡੀ ਸੀਲ ਦੇਖ ਸਕਦੇ ਹੋ, ਫੁੱਲ ਆ, ਕਹਿਣਾ ਕੁਛ ਨਹੀਂ।
ਲੈ। ਪੂਰੀ ਲੈ। ਹਾਂ ਲੈ।
ਤੇ ਬਾਕੀ ਮੈਨੂੰ ਲੱਗਦਾ ਬਾਈ ਗਰਮੀ ਵੀ ਘੱਟ ਮੰਨਦੀ ਹੋਣਾ।
ਨਾ ਗਰਮੀ ਗੁਰਮੀ ਨਹੀਂ ਬਣਦੀ ਵੀਰੇ, ਪੂਰੀ ਵਧੀਆ।
ਹੂੰ।
ਹਾਂ।
ਥਣ ਬਈ ਇਹਨੂੰ ਵੀ ਬਹੁਤ ਚੰਗਾ ਲੱਗਿਆ ਵਾ, ਮੱਝਾਂ ਨਾਲ ਦਾ ਥਣ ਕਹਿ ਸਕਦੇ ਆਂਗੇ, ਇੱਕੋ ਜਿਹਾ ਥਣ ਆ ਗਿਆ, ਸਫਾਈ ਲੇਵੇ ਦੀ ਬੜੀ ਚੰਗੀ ਆ ਗਈ। ਤੇ ਦਿਨਾਂ ਦੀ ਹਜੇ ਹੂੰ ਹਜੇ ਸਤਾਈ ਤਰੀਕ ਨੂੰ ਦਿਨ ਪੂਰੇ,
ਹਜੇ ਤਾਂ ਬਣਨਾ ਵੀਰੇ ਪੂਰਾ ਫੁੱਲ ਇਹਨੇ। ਅਠਾਈ ਤਰੀਕ ਨੂੰ ਦਿਨ ਪੂਰੇ ਨੇ ਵੀਰੇ, ਦੋ ਚਾਰ ਦਿਨ ਉੱਤੋਂ ਦੀ ਕੱਢੂਗੀ।
ਉੱਤੋਂ ਦੀ ਵੀ ਕੱਢ ਜੂ ਬਾਈ ਕਹਿੰਦਾ ਦਿਨ। ਬਾਕੀ ਹਵਾਨਾ ਜਿਹੜਾ ਟਾਇਟ ਰੱਖਣਾ ਬਹੁਤ ਸੋਹਣਾ, ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ। ਲੈ ਨਾੜਾਂ ਨੂੜਾਂ ਦੇਖੋ ਬਾਈ ਇਧਰੋਂ ਵੀ ਲੇਵੇ ਤੇ ਬੜੀਆਂ ਚੰਗੀਆਂ ਆ ਗਈਆਂ। ਖੋਲੋ ਬਾਈ ਮਾੜੀ ਜਿਹੀ ਤੋਰੋ। ਬਾਕੀ ਕੱਦ ਵਾਲੀ ਵੈੜ ਆ, ਵਜਨ ਵਜਨ ਬਹੁਤ ਆ ਬਾਈ ਹਨਾ।
ਹਾਂ ਵੀਰ।
ਤੋਰਾ ਤਾਰਾ ਆਪਾਂ ਤੁਹਾਨੂੰ ਬਾਈ ਚੈੱਕ ਕਰਵਾਉਂਦੇ ਇਹਦਾ ਵੀ ਕਰਮ ਵਾਲੀ ਦਾ। ਬਾਕੀ ਪ੍ਰਿੰਟ ਸਨੱਖ ਬਣਾ ਬੋਦੀ ਬਾਦੀ ਨਾ ਬਹੁਤ ਕਮਾਲ ਦੀ ਆ ਗਈ। ਬਾਕੀ ਫੇਸ ਨਾ ਨਿੱਕਾ ਜਿਹਾ ਆ ਗਿਆ ਬਾਈ ਹਨਾ।
ਹਾਂ ਵੀਰੇ, ਛੋਟੇ ਫੇਸ ਦੀ ਆ।
ਹੂੰ, ਜਰਸੀਆਂ ਨਾਲ ਦਾ ਕਰਮ ਵਾਲੀ ਦਾ ਲੈ ਬਈ ਚੈੱਕ ਕਰ ਸਕਦਾ, ਫੇਸ ਆ ਗਿਆ। ਤੇ ਬਾਈ ਇਹਦਾ ਮੁੱਲ ਕੀ ਰਹੂਗਾ?
ਇਹ ਵੀਰੇ ਤੂੰ ਮੰਨ ਕੇ ਚੱਲ ਨੱਬੇ ਹਜ਼ਾਰ ਦੀ ਹੋਈ, ਆਪਾਂ ਇਹ ਦੇ ਦਾਂਗੇ ਜਮਾ ਸਹੀ।
ਬਾਈ ਜੇ ਮੰਨ ਕੇ ਚੱਲੋ ਇਹ ਜੋੜਾ ਕੋਈ ਇਕੱਠਾ ਲਵੇ ਤਾਂ ਹੋ ਜੂ ਮਾਨਤਾਨ ਵਧੀਆ?
ਹਾਂ, ਆਪਾਂ ਮਾਨ ਤਾਨ ਵਧੀਆ ਕਰ ਦਾਂਗੇ ਵੀਰੇ।
ਠੀਕ ਹੈ। ਬਾਈ ਕਹਿੰਦਾ ਵੀ ਮਾਨਤਾਨ ਵਧੀਆ ਕਰ ਦਿਆਂਗੇ, ਨੱਬੇ ਹਜ਼ਾਰ ਹੀ ਬਾਈ ਇਹਦਾ ਮੁੱਲ ਰੱਖਿਆ ਗਾ। ਲੈ ਦਿਖਾਇਓ ਬਾਈ ਬਲਟ ਲੱਖ ਖਿੱਚ ਕੇ ਮੜੀਆਂ ਕਿੰਨੀਆਂ ਕੁ ਪਈਆਂ।
ਲੈ ਵੀਰੇ। ਇਹ ਲੈ।
ਮੈਂ ਕਹਿਣਾ ਵਧਣਾ ਹਜੇ ਤਾਂ ਇਹਦਾ।
ਹਾਂ, ਪੂਰਾ ਲੇਵਾ ਬਾਈ ਐ ਬਣਾ ਕੇ ਸੁਣਾ ਨੇ, ਐ ਨਹੀਂ ਕੋਈ ਹੈਗਾ ਲੈ।
ਸਹੀ ਗੱਲ ਆ। ਹੂੰ, ਰਬੜ ਵਰਗਾ ਕਰਮ ਵਾਲੀ ਦਾ ਲੇਵਾ ਗਾ, ਐਂ ਲਾ ਲਓ ਵੀ ਖਿੱਚੇ ਤੋਂ ਵੱਧ ਆ ਗਿਆ ਕਿ ਨਹੀਂ।
ਹਾਂ।
ਸਹੀ ਗੱਲ ਆ। ਬਾਕੀ ਥਣ ਇੱਕੋ ਜਿਹਾ ਆ ਗਿਆ ਜਮਾ, ਕੋਈ ਇਹ ਛੋਟਾ ਨਹੀਂ ਨਾ ਕੋਈ ਵੱਡਾ ਥਣ ਆ ਗਿਆ।
ਬਾਕੀ ਠੰਡੀ ਵਾਲੀ ਆ ਵੀਰੇ, ਚਾਹੇ ਤੂੰ ਮੰਨ ਲਾ ਪਹਿਲੇ ਪੀੜੀ ਡਾ ਕੇ ਕਿਵੇਂ ਮਰਜੀ, ਚਾਹੇ ਦੋਨੇ ਬੈਠ ਪਾਸੇ ਬੈਠ, ਚਾਹੇ ਇੱਕ ਪਾਸੇ ਬੈਠ, ਕੋਈ ਐ ਨਹੀਂ ਹੈਗਾ ਵੀ ਕੋਈ ਲੱਤ ਹਲਿਆ ਜੂਗੀ।
ਠੀਕ ਹੈ ਬਾਈ।
ਹਾਂ।
ਤੇ ਮੁੱਲ ਵੀ ਬਾਈ ਨੇ ਬੈੜ ਦੇ ਹਿਸਾਬ ਨਾਲ ਬਾਈ ਜਾਇਜ਼ ਰੱਖਿਆ। ਜੇ ਕਿਸੇ ਵੀ ਵੀਰ ਨੂੰ ਦੋਵਾਂ ਚ ਕੋਈ ਵੀ ਬੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਬਾਈ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।